ਅਜ ਸ੍ਰੀ ਹਰਗੋਬਿੰਦਪੁਰ ਸਾਹਿਬ ਵਿਚ ਪੰਜਾਬ ਬੰਦ ਨੂੰ ਸਫਲ ਬਣਾਉਣ ਲਈ ਕਿਸਾਨ ਮਜ਼ਦੂਰ ਸੰਗਰਾਸ਼ ਕਮੇਟੀ ਪੰਜਾਬ ਜ਼ੋਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਦੇ ਜ਼ਿਲਾ ਆਗੂ ਅਤੇ ਵਰਕਰਾਂ ਨੇ ਸ਼ਹਿਰ ਦੇ ਦੁਕਾਨਦਾਰਾਂ ਨੂੰ ਸਹਿਯੋਗ ਦੇਣ ਦੀ ਕੀਤੀ ਅਪੀਲ 30 ਦਸੰਬਰ ਨੂੰ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਲਾਈਟਾ ਵਾਲੇ ਚੌਂਕ ਵਿੱਚ ਚੱਕਾ ਜਾਮ ਕੀਤਾ ਜਾਵੇਗਾ ਆਓ ਵੇਖਦੇ ਹਾਂ ਪੱਤਰਕਾਰ ਜਸਪਾਲ ਚੰਦਨ ਦੀ ਹਲਕਾ ਸ੍ਰੀ ਹਰਗੋਬਿੰਦਪੁਰ ਤੋਂ ਖਾਸ ਰਿਪੋਰਟ ਸਾਰੇ ਦੁਕਾਨਾਂ ਨੂੰ ਬੰਦ ਕਰਕੇ ਚਾਹ ਰਹੇ ਮੇਰੇ ਤੇ ਉਪਰ ਆਪਣੀ ਹਾਜ਼ਰੀ ਲਵਾਈਏ ਸਾਰੇ ਫਰੀਹਰ ਦੇ ਬਿੰਦੂਪੁਰ ਦਾ ਮਾਈਕਾ ਵਾਲਾ ਚਾਂਦ ਉਹ ਵੀ ਜੂਨ ਦਾਦ ਦਾ ਸਾਹ ਵੱਲੇ ਬੰਦ ਕੀਤਾ ਜਾਊਗਾ ਸਤਿਕਾਰੰਦਾਰ ਪਰਵਾਹ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਪਾਈ ਲੋਟਾਰੇ ਤੋਂ ਸੋਚ ਕੇ ਆਪ ਵੀ ਲੜਹਾੜੀਆ ਜੇ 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 ਪੁੱਤਰ ਸੰਗਰਮੋਂ ਆਉਣਾਂ ਦਾ ਪਾਰ ਕੀਤਾ ਜਾ ਰਿਹਾ ਆ ਸਾਡਾ ਇਹ ਤਗੜੇ ਅਤੇ ਸਭੋ ਬੋਈਏ ਸਭ ਪੰਜਾਬ ਬਦਲੋ ਕਮਲ ਬਣਾਏ। ਵਾਹੀ ਦੇ ਨਿਕਾ ਸੰਸਾ ਵਾਹੀ ਦੇ ਕਿਸਾਨ ਤੇ ਜਿਹੜਾ ਜਿੰਨ ਕੋਲੇ ਖਾਨਦੂਰਾ ਮਜ਼ਦੂਰਾ ਮਾਲਕਾਂ ਸਾਰੇ ਜਿੰਦੀ ਹੈ ਭਾਈ। ਸ਼ਾਮ ਕਰੋ। ਮਾਨਸਿਧਾਨ ਜੀ ਕਾਲ ਰੱਖੀ ਬਰੋਨ ਦਾ। ਵਾਹੀ ਗੁੱਜੀ ਕਾ ਖਾਲਸਾ ਵਾਹੀ ਗੁੱਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਨਪੁਰ ਕਿਸਾਨ ਮਜ਼ਦੂਰ ਗਿਰ ਕਮੇਟੀ ਪੰਜਾਬ ਜਿਲ੍ਹਾ ਗੁਰਦਾਸਪੁਰ। ਅੱਜ ਜੋ ਲੋਕ ਫੋਰਮਾਂ ਵੱਲੋਂ ਫੈਸਲਾ ਕੀਤਾ ਗਿਆ ਜੋ ਪੰਜਾਬਾਂ ਦਾ ਸੱਦਾ ਹੈ ਉਹਨੂੰ ਸਫਲ ਬਣਾਉਣ ਵਾਸਤੇ ਜ਼ਿਲ੍ਹਾ ਗਰਦਾਸਪੁਰ ਦੇ ਕਟਵਾਂ 3 ਹਰ ਗਵਿੰਦਪੁਰ ਦੇ ਵਿੱਚ ਕਿਸਾਨਦਾਰ ਭਰਾਵਾਂ ਕੇ ਬੇਨਤੀ ਕੀਤੀ ਗਈ ਆ ਵੀ ਭਾਈ ਜੋ ਪੰਜਾਬਾਂ ਦਾ ਸੱਦਾ ਉਹਨੂੰ ਪ੍ਰਵਾਨ ਕੀਤਾ ਜਾਵੇ ਤੇ ਚੜ੍ਹਦੀ ਕਲਾ ਨਾਲ ਉਹਨੂੰ ਕਾਮਯਾਬ ਕੀਤਾ ਜਾਵੇ ਆ ਕਿ ਵੀ ਵੱਡਾ ਹੰਗਾਰਾ 3 ਹਰ ਗਵਿੰਦਪੁਰ ਦੇ ਦੁਕਾਨਦਾਰ ਭਰਾਵਾਂ ਵੱਲੋਂ ਸੰਗਤਾਂ ਵੱਲੋਂ ਮਿਲੇਗਾ ਤੇ ਸ਼ਾਂਤਮਈ ਤਰੀਕੇ ਨਾਲ ਆਪਣਾ ਬਜ਼ਾਰ ਦੁਕਾਨਦਾਰੀ ਬੰਦ ਰੱਖ ਕੇ ਚਾਲਰਾਏ ਮੋਰਚੇ ਆਪਰ ਵੱਜ ਜਿਹੜੀ ਆਪਣੀ ਹਾਜ਼ਰੀ ਆ ਉਹ ਲਵਾਈ ਜਾਊਗੀ ਇਸੇ ਤਰੀਕੇ ਨਾਲ ਜੂਨ ਦਮਦਮਾ ਸਾਹਿਬ ਲਾਈਟਾਂ ਵਾਲਾ ਚੌਂਕ 30 ਦਸੰਬਰ ਨੂੰ ਸਵੇਰੇ 7:00 ਵਜੇ ਤੋਂ ਲੈ ਕੇ ਜੋ 4:00 ਵਜੇ ਤੱਕ ਦਾ ਫੈਸਲਾ ਆ ਉਹ ਜੂਨ ਦੀਆਂ ਸੰਗਤਾਂ ਵੱਡੀ ਪੱਧਰ ਤੇ ਇਕੱਠੀਆਂ ਹੋ ਕੇ ਉਹ ਚਾਲਰਾਏ ਮੋਰਚੇ ਨੂੰ ਕਾਮਯਾਬ ਕਰਨ ਵਾਸਤੇ ਲਾਈਟਾਂ ਵਾਲੇ ਚੌਂਕ ਜਿਹੜਾ ਆ ਉਹਨੂੰ ਜਾਮ ਕੀਤਾ ਜਾਊਗਾ ਪੰਜਾਬ ਬੰਦ ਕਰਨ ਦਾ ਕੀ ਲੋੜ ਪਈ ਪੰਜਾਬ ਨੂੰ ਇਹ ਸੈਂਟਰ ਸਰਕਾਰ ਜੋ 10 ਮਹੀਨਿਆਂ ਤੋਂ ਉੱਪਰ ਜਿਹੜਾ ਮੋਰਚਾ ਚੱਲ ਰਿਹਾ ਆ ਆਤ ਦੀਆਂ ਠੰਡਾਂ ਆਤ ਦੀਆਂ ਗਰਮੀਆਂ ਜਿਹੜੀਆਂ ਆਪਣੇ ਪਿੰਡੇ ਉੱਤੇ ਹਟਾਈਆਂ ਹਟਾਈਆਂ ਜਾ ਚੁੱਕੀਆਂ ਹਨ ਸਰਦਾਰ ਜਲਜੀਤ ਸਿੰਘ ਦੀ ਢਲੇਵਾਲ ਸਾਹਿਬ ਜੋ ਮਰਨ ਵਰਤਪੁਰ 34 ਡੇਨ ਵਿੱਚ ਉਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ ਪਹੁੰਚ ਚੁੱਕਾ ਆ ਜਿਹੇ ਤਰੀਕੇ ਨਾਲ ਸ਼ਾਂਤਮਈ ਤਰੀਕੇ ਨਾਲ ਕਿਸਾਨ ਸ਼ੰਭੂ ਬਾਡਰ ਤੋਂ ਦਿੱਲੀ ਵਾਲੇ ਪਾਸੇ ਨੂੰ ਚੱਲ ਰਹੇ ਸਨ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈਗਾ ਵੀ ਭਾਈ ਖਾਲੀ ਹੱਥਾਂ ਨਾਲ ਟਰੈਕਟਰ ਟਰਾਲੀਆਂ ਛੱਡ ਕੇ ਅੱਗੇ ਪਹੁੰਚਿਆ ਜਾਵੇ ਪਰ ਉਹਨਾਂ ਜਥਿਆਂ ਦੇ ਉੱਪਰ ਤਾਬੜ ਤੋੜ ਹਮਲਾ ਕਰਕੇ ਕਈਆਂ ਦੀਆਂ ਅੱਖਾਂ ਕਈਆਂ ਦੀਆਂ ਲੱਤਾਂ ਬਾਹਾਂ ਤੇ ਕਈਆਂ ਨੂੰ ਵੱਡੀਆਂ ਛੱਟਾਂ ਲਾ ਕੇ ਗੰਭੀਰ ਤੋਂ ਰੂਪ ਦੇ ਵਿੱਚ ਉਹਨਾਂ ਨੂੰ ਛੁੱਟਿਆ ਗਿਆ ਆ ਉਹ ਤਰੀਕਰੇ ਨਾਲ ਜੋ ਸਰਕਾਰ ਹੈ ਇਹ ਜਬਰ ਉੱਪਰ ਉੱਪਰੀ ਉਤਰੀਆ ਤੇ ਮੋਰ ਕੇ ਜਿਹੜੇ ਆ ਸਬਰ ਨਾਲ ਲੜੇ ਜਾਂਦੇ ਆ ਤੇ ਸਬਰ ਦੇ ਨਾਲ ਇਹ ਦੁਕਾਨਦਾਰ ਭਰਾਵਾਂ ਦਾ ਬਾਜ਼ਾਰ ਵਾਲੇ ਭਰਾਵਾਂ ਦਾ ਸਾਰੇ ਪੰਜਾਬ ਵਾਸੀਆਂ ਦਾ ਸਾਥ ਦੇ ਕੇ ਦੇਸ਼ ਵਾਸੀਆਂ ਦਾ ਸਾਥ ਲੈ ਕੇ ਇਹ ਮੋਦੀ ਸਰਕਾਰ ਨੂੰ ਜਵਾਬ ਦਿੱਤਾ ਜਾਊਗਾ ਤੇ ਲੋਕ ਜਿਹੜੇ ਹਨ ਉਹ ਲੋਕਾਂ ਦੇ ਨਾਂ ਨਾਲ ਨਾ ਕਿ ਇਹਨਾਂ ਜੋਪਾ ਨਾਲ ਹਨ ਸਰਕਾਰ ਚਿੰਤਤ ਕਿਉਂ ਨਹੀਂ ਢੱਲੇ ਵਿੱਚ ਦੇਖ ਨੂੰ ਲੈ ਕੇ ਸਰਕਾਰ ਇਹਨੇ ਜੋ ਫੈਸਲੇ ਕਾਰਪੋਰੇਟ ਕਰਾਣਿਆ ਵਾ ਤੇ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਵਿਉਂਤਾਂ ਬਣਾ ਚੁੱਕੇ ਹਨ ਹੁਣ ਉਹਨਾਂ ਕੋਲੋਂ ਜਿਹੜਾ ਖੜਾ ਛਡਵਾਉਣਾ ਆ ਉਹ ਔਖਾ ਆ ਪਰ ਆ ਜਿਹੜੇ ਲੋਕ ਲੜਨ ਵਾਲੇ ਆ ਆਪਣਾ ਕੰਮਕਾਰ ਛੱਡ ਕੇ ਆ ਤਨੀ ਠੰਡ ਵਿੱਚ ਇਕੱਠੇ ਹੋਏ ਆ ਇਹਨਾਂ ਨੂੰ ਮੋੜਨਾ ਆਉਂਦਾ ਆ ਤੇ ਪੂਰੇ ਦੇਸ਼ ਨੂੰ ਪਹੁੰਚਾਉਣ ਵਾਸਤੇ ਪੰਜਾਬ ਨੇ ਜਿੱਥੇ ਫੈਸਲਾ ਕੀਤਾ ਇਹਨਾਂ ਨੇ ਇਲਾਕਾ ਵਾਸੀਆਂ ਨੇ ਫੈਸਲਾ ਕੀਤਾ ਆ ਚੜ੍ਹਦੀ ਕਲਾ ਨਾਲ ਅੱਗੇ ਵੀ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਆ ਤੇ ਰਹਿਂਦੀਆਂ ਮੰਗਾਂ ਮਨਵਾਉਣ ਤੱਕ ਜਿਹੜਾ ਮੋਰਚਾ ਆ ਉਹ ਲੜਿਆ ਜਾਊਗਾ